ਸ਼ਾਦੀ ਲਾਲ ਆਂਗਰਾ ਮੈਮੋਰੀਅਲ ਸੁਸਾਇਟੀ ਵੱਲੋਂ ਲਗਾਇਆ ਗਿਆ ਹੈ। 5 ਅਗਸਤ ਨੂੰ ਸ਼੍ਰੀ ਸ਼ਾਦੀ ਲਾਲ ਆਂਗਰਾ ਮੇਰੇ ਪਿਤਾ ਜੀ ਦੀ ਸ਼ਹਾਦਤ ਹੋਈ ਸੀਗੀ। ਉਹਨਾਂ ਦੀ ਯਾਦ ਵਿੱਚ ਹਰ ਸਾਲ ਅਗਸਤ ਮਹੀਨੇ ਦੇ ਪਹਿਲੇ ਹਫਤੇ ਜਿਹੜਾ ਵੀ ਸੰਡੇ ਆਂਦਾ ਹੈ, ਕੈਂਪ ਅਰੇਂਜ ਕੀਤਾ ਜਾਂਦਾ ਹੈ। ਇਸ ਕੈਂਪ, ਖੂਨਦਾਨ ਕੈਂਪ ਤੋਂ ਇਲਾਵਾ ਮੈਰੀਟੋਰੀਅਸ ਸਟੂਡੈਂਟ, ਜਿਨ੍ਹਾਂ ਨੇ ਆਪਣੇ ਸਿੱਖਿਆ ਦੇ ਖੇਤਰ 'ਚ, ਖਾਸ ਕਰਕੇ ਜਿਹੜੇ ਗਵਰਨਮੈਂਟ ਸਕੂਲਸ ਦੇ, ਉਹਨਾਂ ਦੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਜਾਂਦਾ ਤੇ ਜਿਨ੍ਹਾਂ ਨੂੰ ਕੋਈ ਫਾਈਨੈਂਸ਼ੀਅਲ ਏਡ ਦੀ ਲੋੜ ਹੈ, ਇੰਡੀਵਿਜੂਅਲ ਕੇਸਿਸ 'ਚ ਅਸੈਸ ਕਰਕੇ ਉਹਨਾਂ ਦੀ ਮਦਦ ਵੀ ਸੁਸਾਇਟੀ ਵੱਲੋਂ ਕੀਤੀ ਜਾਂਦੀ ਹੈ। ਇਹ ਸਾਰਾ ਕੰਮ ਜਿਹੜਾ ਹੈਗਾ, ਵਿਕਾਸ ਸੋਨੀ ਗਰਾਊਂਡ ਲੈਵਲ ਤੇ, ਰਾਜਪਾਲ ਆਂਗਰਾ, ਕੇ ਕੇ ਬੇਦੀ, ਦਵਿੰਦਰ ਕੌਸ਼ਲ ਕਰਦੇ ਆ। ਇਸ ਤੋਂ ਇਲਾਵਾ ਸੁਸਾਇਟੀ ਵੱਲੋਂ ਮੈਡੀਕਲ ਏਡ, ਜਿੱਥੇ ਕ੍ਰਿਟੀਕਲ ਪੇਸ਼ੈਂਟ ਆਉਂਦੇ ਆ, ਜੇਕਰ ਉਸ ਨੂੰ ਦਵਾਈ ਲੈਣ 'ਚ ਜਾਂ ਪੈਸਿਆਂ ਦੀ ਲੋੜ ਹੈ, ਉਹ ਵੀ ਐਸਐਮਓ ਸਾਹਿਬ ਨਾਲ ਟਾਈ ਅਪ ਕੀਤਾ ਹੈਗਾ। ਉਸ ਕੇਸ 'ਚ ਵੀ ਸੁਸਾਇਟੀ ਉਹਨਾਂ ਦੀ ਮਦਦ ਕਰਨ ਵਾਸਤੇ ਅੱਗੇ ਆਉਂਦੀ ਹੈ। ਬਾਕੀ ਡਿਟੇਲ ਹੋਰ ਪ੍ਰੋਜੈਕਟ ਦੀ ਵਿਕਾਸ ਸੋਨੀ ਜੀ ਤੁਹਾਨੂੰ ਦੇ ਦੇਣਗੇ।
ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਹਰਬੰਸ ਸਿੰਘ ਜੀ ਮਹਿੰਦਲੀ ਜੀ ਨੂੰ ਕਿ ਉਹ ਵੀ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਹਰਬੰਸ ਸਿੰਘ ਜੀ ਮਹਿੰਦਲੀ। ਮਾਂ ਮੈਨੂੰ ਲੋਕੀ ਪਹਿਲਵਾਨ
ਰਾਣਾ ਜੀ, ਤੁਸੀਂ ਵੀ ਆ ਜਾਓ ਨਾਲ, ਮੈਂ ਖਿੱਚਦਾ ਨਹੀਂ, ਆ ਜਾਓ ਤੁਸੀਂ ਨਾਲ, ਚਲੋ।
ਸਾਥੀ ਕਮਲ ਜੀ ਬਲੱਡ ਡੋਨੇਟ ਕਰਕੇ ਆਏ ਨੇ, ਉਹਨਾਂ ਦਾ ਬਹੁਤ ਬਹੁਤ
ਦੇਖਿਓ ਭਾਜੀ।
ਤੇ ਗੱਲ ਕਰ ਰਿਹਾ ਸੀ ਕਿ ਪੱਠ ਦੇਖ ਕੇ ਮਾਂ ਨੂੰ ਪੁੱਤ ਕਹਿੰਦਾ ਕਿ ਮਾਂ ਮੈਨੂੰ ਕਹਿੰਦੇ ਤੇ ਮਾਂ ਅੱਗੋਂ
ਸਾਹਮਣੇ, ਸਾਹਮਣੇ ਜੀ। ਜੋਸ਼ੀ ਸਾਹਿਬ, ਸਾਹਮਣੇ ਦੇਖੋ।
ਪੁੱਤਰਾ, ਪਤਾ ਉਦੋਂ ਲੱਗਦਾ ਹੈ
ਇਹਨੂੰ ਕਰਨ ਥੱਲੇ। ਭਾਜੀ, 1 ਮਿੰਟ ਜੀ, 1 ਮਿੰਟ ਬਸ।
ਸੋ ਇਹਦਾ ਬਲੱਡ ਦੇਣ ਵਾਲੇ ਪਲੀਜ਼ ਇੱਕ ਵਾਰ ਜ਼ਰੂਰ ਤਾੜੀਆਂ ਜ਼ਰੂਰ ਮਾਰ ਦਿਆ ਕਰੋ।
ਭਾਜੀ, ਆਇਓ ਜਰਾ।
ਬਲੱਡ ਡੋਨਰ ਨੇ, ਸਾਡਾ ਹੌਸਲਾ ਨੇ, ਇਹਨਾਂ ਦੇ ਸਿਰ ਤੇ ਕੈਂਪ ਲੱਗਦੇ ਨੇ। ਤੇ ਸਾਡੇ ਵਿਚਕਾਰ ਇੱਕ ਸਾਡੇ ਉੱਘੇ ਸਾਥੀ ਸ਼੍ਰੀ
ਤੁਸੀਂ ਭਾਜੀ 1 ਮਿੰਟ ਲੈ ਲੈਣ ਦਿਓ ਬਸ, ਫਿਰ ਕਰ ਲਿਓ, ਮੈਂ ਸਾਰੀ ਗਰੁੱਪ ਫੋਟੋ ਆ ਜਾਏਗੀ ਸਾਰੇ।
ਤੇ ਦਲਿਤ
ਸਾਹਮਣੇ ਸਰ, ਸਾਹਮਣੇ ਜੀ।
ਸਮਾਜ ਸੇਵੀ ਕਹਿ ਲਓ, ਸਾਡੇ ਵਿਚਕਾਰ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ, welcome ਹੈ ਸਰ ਤੁਹਾਡਾ।
ਰਾਣਾ ਜੀ, ਚਲੋ।
ਗੁਰਜੀਤ ਸਿੰਘ ਖਾਬੜਾ ਜੀ, ਬਲਾਕ ਪ੍ਰਧਾਨ, ਸਾਡੇ ਵਿਚਕਾਰ ਪਹੁੰਚੇ ਨੇ, ਉਹਨਾਂ ਦਾ ਵੀ ਮੈਂ
ਲਓ ਜੀ, ਲਓ, ਲਓ ਮਾਸਟਰ।
ਸਾਡੇ ਵਿਚਕਾਰ ਐਮਸੀ ਵਿਕਰਮਜੀਤ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਜੀ ਆਇਆਂ ਆਖਦਾ, ਜਿਨ੍ਹਾਂ ਨੇ ਇਸ ਸੁਸਾਇਟੀ ਦਾ ਨਿੱਘਾ ਸੱਦਾ ਕਬੂਲ ਕੀਤਾ ਹੈ। ਸਾਡੇ ਵਿਚਕਾਰ ਹੋਰ ਉੱਘੀਆਂ ਸ਼ਖਸੀਅਤਾਂ ਜਸਕਰਨ ਸਿੰਘ ਜੀ, ਪੀਪੀਯੂ ਦੇ ਜ਼ਿਲ੍ਹਾ ਪੱਧਰੀ ਆਗੂ, ਹਰਬੰਸ ਸਿੰਘ ਜੀ ਮਹਿੰਦਰੀ ਸਾਹਿਬ, ਅਵਤਾਰ ਸਿੰਘ ਜੀ ਰਾਣਾ, ਮਾਸਟਰ ਜੋਗਰਾਜ ਸਿੰਘ ਜੀ, ਇਹਨਾਂ ਦਾ ਮੈਂ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਤੇ ਜੀ ਆਇਆਂ ਆਖਦਾ ਸਰ। ਸੋ ਮੈਂ ਜੀ ਆਇਆਂ ਆਖਦਾ, ਸਾਡੇ ਵਿੱਚ ਕੁਝ ਵਿਸ਼ੇਸ਼ ਸ਼ਖਸੀਅਤਾਂ ਪਹੁੰਚੀਆਂ ਨੇ।
ਸਰ, ਇੱਧਰ।
ਹਾਂਜੀ, ਬਹੁਤ ਬਹੁਤ ਧੰਨਵਾਦ।
ਜਾਲ ਦਾ ਤੇ ਹੀ ਬਣਦਾ ਹੈ, ਆਪੇ ਹੀ ਦੇਖੀ ਜਾਂਦੇ। ਸੰਜੀਵ ਲੋਠਾ ਜੀ।
ਬਹੁਤ ਹੀ ਸਤਿਕਾਰਯੋਗ ਇਸ ਕੈਂਪ ਦੇ
ਬਲਰਾਮ।
ਮੈਂ ਹੁਣ ਮੰਚ ਕਮਲ ਸਹਿਗਲ ਜੀ ਨੂੰ ਦੇ ਰਿਹਾ ਤੇ ਅਗਲੀ ਕਾਰਵਾਈ ਕਮਲ ਸਹਿਗਲ ਜੀ।
ਬਹੁਤ ਬਹੁਤ ਧੰਨਵਾਦ।
ਬਹੁਤ ਹੀ ਵੱਡੀ ਸੇਵਾ ਹੈ। ਇੱਕ ਸਰੀਰਕ ਤੌਰ ਤੇ ਤਕੜਾ ਹੋਵੇ, ਕਈ ਵਾਰੀ ਆਪਾਂ ਅਣਗਹਿਲੀ ਕਰ ਜਾਂਦੇ ਹਾਂ ਕਿ ਜਿੰਨੇ ਬਲੱਡ ਦਿੱਤਾ ਵੀ ਮੈਂ ਤਕੜਾ ਏ, ਉੱਠ ਕੇ ਖੜਾ ਹੋ ਜਾਂਦਾ ਤੇ ਮੈਂ ਤੁਰ ਪੈਂਦਾ, ਤਾਂ ਜਦੋਂ ਹੀ ਚੱਕਰ ਆ ਕੇ ਗਿਰ ਸਕਦਾ। ਸੋ ਮੇਰੀ ਬਲੱਡ ਡੋਨਰ ਨੂੰ ਸਪੈਸ਼ਲੀ ਬੇਨਤੀ ਹੈ ਕਿ ਜਦੋਂ ਵੀ ਬਲੱਡ ਡੋਨੇਟ ਹੁੰਦਾ।
ਡੋਨਰਾਂ ਦੀਆਂ ਵੱਡੀਆਂ ਕਤਾਰਾਂ ਦੇਖ ਕੇ ਆਪ ਮੁਹਾਰੇ ਇਹਨਾਂ ਦੀ ਤਾਰੀਫ, ਇਹਨਾਂ ਦੀ ਪ੍ਰਸ਼ੰਸਾ ਕੀਤੇ ਬਿਨਾਂ ਨਹੀਂ ਰਿਹਾ ਜਾਂਦਾ। ਮੈਂ ਦੱਸਣਾ ਚਾਹੁੰਦਾ
ਦੇਖੋ, ਇਹ ਜਿਹੜਾ ਉਪਰਾਲਾ ਆ, ਬਹੁਤ ਹੀ ਸ਼ਲਾਘਾਯੋਗ ਹੈ। ਇਹੋ ਜਿਹੇ ਉਪਰਾਲੇ ਕਰਨੇ ਬਹੁਤ ਜ਼ਰੂਰੀ ਹੈ ਸਮਾਜ ਵਾਸਤੇ, ਔਰ ਇਹ ਚੀਜ਼ਾਂ ਵੀ ਉਹੀ ਇਨਸਾਨ ਕਰ ਸਕਦਾ ਜਿਹਨੂੰ ਪਰਮਾਤਮਾ ਦੀ, ਗੁਰੂ ਮਹਾਰਾਜ ਦਾ ਆਸ਼ੀਰਵਾਦ ਹੋਵੇ, ਉਹ ਇਸ ਪਾਸੇ ਲੱਗ ਸਕਦਾ। ਔਰ ਸਾਰਿਆਂ ਨੂੰ ਹੀ ਵੱਧ ਚੜ੍ਹ ਕੇ, ਜਿਸ ਤਰ੍ਹਾਂ ਇਹ ਆਂਗਰਾ ਪਰਿਵਾਰ ਹੈ, ਇਹ ਵੱਧ ਚੜ੍ਹ ਕੇ ਇਸ ਦੀ ਸੇਵਾ ਕਰਦਾ, ਬਲੱਡ ਕੈਂਪ ਦੇ ਕੈਂਪ ਲੈ ਲਓ ਜਾਂ ਹੋਰ ਲੰਗਰਾਂ ਦਾ ਲੈ ਲਓ ਜਾਂ ਹੋਰ ਗਰੀਬਾਂ ਦੀ ਮਦਦ ਲੈ ਲਓ, ਗਰੀਬ ਸਟੂਡੈਂਟਾਂ ਦੀ ਮਦਦ ਲੈ ਲਓ, ਇਹ ਸਾਨੂੰ ਵੱਧ ਚੜ੍ਹ ਕੇ ਸਾਰਿਆਂ ਨੂੰ ਕਰਨੇ ਚਾਹੀਦੇ ਤਾਂ ਕਿ ਹਰ ਬੰਦੇ ਦੇ ਹਿੱਸੇ ਜਿਹੜੀ ਸਮਾਜ ਦੀ ਸੇਵਾ ਇਹ ਆ ਸਕੇ। ਮੈਂ ਅੱਜ ਦੇ ਪ੍ਰੋਗਰਾਮ ਵਿੱਚ ਆਂਗਰਾ ਪਰਿਵਾਰ ਦਾ, ਇਹਨਾਂ ਦੀ ਸਾਰੀ ਕਮੇਟੀ ਦਾ, ਸਾਰੇ ਪ੍ਰਬੰਧਕਾਂ ਦਾ, ਸਾਰੇ ਖੂਨਦਾਨ ਜਿਹੜੇ ਨੇ ਖੂਨਦਾਨ ਦੇਣ ਉਹਨਾਂ ਦਾ, ਸਾਰੇ ਡਾਕਟਰ ਸਾਹਿਬਾਂ ਦਾ, ਖਾਸ ਕਰ ਤੁਹਾਡਾ ਵੀ ਮੈਂ ਇਸ ਗੱਲ ਵਿੱਚ ਬਹੁਤ ਬਹੁਤ ਧੰਨਵਾਦ ਕਰਦਾ। ਤੁਹਾਡਾ ਵੀ ਇਸ ਕੰਮ ਵਿੱਚ ਬਹੁਤ ਯੋਗਦਾਨ ਹੈ। ਪਰਮਾਤਮਾ ਗੁਰੂ ਮਹਾਰਾਜ ਸਭ ਨੂੰ ਇਸ ਪਾਸੇ ਜੋੜੇ। ਇਹੀ ਕਹਿੰਦੇ ਹੋਇਆਂ ਮੈਂ ਫਿਰ ਦੁਬਾਰਾ ਪਰਮਾਤਮਾ ਅੱਗੇ ਬੇਨਤੀ ਕਰਦਾ, ਸਾਨੂੰ ਸਾਰਿਆਂ ਨੂੰ ਚੰਗੇ ਹੀ ਉਪਰਾਲਿਆਂ ਨਾਲ ਜੋੜਨਾ ਚਾਹੀਦਾ। ਤੇ ਇਸ ਜਿਹੜੀ ਕਮੇਟੀ ਹੈ, ਸ਼ਾਦੀ ਲਾਲ ਮੈਮੋਰੀਅਲ ਸੁਸਾਇਟੀ ਹੈ, ਮੈਂ ਇਹਨਾਂ ਦਾ ਦੁਬਾਰਾ ਇਸ ਗੱਲ ਦੀ ਧੰਨਵਾਦ ਵੀ ਕਰਦਾ, ਵਧਾਈ ਵੀ ਦਿੰਦਾ।
ਇਹ ਜਿਹੜਾ ਲਗਾਤਾਰ ਹੈ, ਸ਼੍ਰੀ ਸ਼ਾਦੀ ਲਾਲ ਆਂਗਰਾ ਮੈਮੋਰੀਅਲ ਸੁਸਾਇਟੀ ਦੇ ਸਹਿਯੋਗ ਨਾਲ ਤੇ ਉਹਨਾਂ ਵੱਲੋਂ ਇਹ 11ਵਾਂ ਕੈਂਪ ਹੈ। ਇਸ ਕੈਂਪ ਦੇ ਵਿੱਚ ਅਸੀਂ ਇੱਕ ਉਪਰਾਲਾ ਕਰੀਦਾ, ਵੱਧ ਤੋਂ ਵੱਧ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਨਸ਼ਿਆਂ ਤੋਂ ਸਾਈਡ ਨੂੰ ਕਰਕੇ ਉਹਨਾਂ ਨੂੰ ਅਸੀਂ ਇਸ ਕੰਮ ਵੱਲ ਲਾਈਏ ਤੇ ਇਹਦੇ ਵਿੱਚ ਕਾਫੀ ਰੁਝਾਨ ਜਿਹੜਾ ਇਲਾਕੇ 'ਚ ਵੱਧ ਰਿਹਾ। ਲੋਕੀ ਪਹਿਲਾਂ ਖੂਨਦਾਨ ਕਰਨ ਵਿੱਚ ਕਤਰਾਉਂਦੇ ਸੀ, ਹੁਣ ਲਗਾਤਾਰ ਹਰ ਪਾਸੇ ਹਰ ਕਲੱਬ ਵੱਲੋਂ ਇਸ ਸੁਸਾਇਟੀ ਨੂੰ ਦੇਖ ਕੇ ਕਾਫੀ ਕੈਂਪ ਲਗਾਏ ਜਾ ਰਹੇ, ਜੋ ਕਿ ਇੱਕ ਉਪਰਾਲਾ ਬਹੁਤ ਸ਼ਲਾਘਾਯੋਗ ਉਪਰਾਲਾ ਹੈ। ਤੇ ਇਸ ਸੁਸਾਇਟੀ ਵੱਲੋਂ ਫ੍ਰੀ ਮੈਡੀਸਾਈਨ ਤੇ ਜਿੱਦਾਂ ਕਰੋਨਾ ਕਾਲ ਦੇ ਵਿੱਚ ਹੋਸਪਿਟਲਾਂ 'ਚ ਆਕਸੀਜਨ ਜਾਂ ਹੋਰ ਮੈਡੀਸਾਈਨ ਦੀ ਲੋੜ ਸੀ, ਇਹਨਾਂ ਨੇ ਸੁਸਾਇਟੀ ਨੇ ਸੰਪਰਕ ਕੀਤਾ ਐਸਐਮਓ ਸਾਹਿਬ ਨਾਲ ਤੇ ਉਹਨਾਂ ਤੋਂ ਰਿਕੁਆਇਰਮੈਂਟ ਪੁੱਛੀ ਕਿਹੜੀ ਮੈਡੀਸਾਈਨ ਚਾਹੀਦੀ। ਉਹਦੇ ਵਿੱਚ ਵੀ ਕਾਫੀ ਜਿਹੜਾ ਏਡ ਜਿਹੜੀ ਹੈ ਸੁਸਾਇਟੀ ਵੱਲੋਂ ਮੈਡੀਸਾਈਨ ਦੇ ਰੂਪ ਵਿੱਚ ਦਿੱਤੀ ਗਈ। ਇਸ ਤੋਂ ਇਲਾਵਾ ਜਿਹੜੇ ਬੱਚੇ ਹੈ, ਮੈਰੀਟੋਰੀਅਸ ਸਟੂਡੈਂਟ ਹੈ, ਖਾਸ ਕਰ ਸਰਕਾਰੀ ਸਕੂਲਾਂ ਦੇ, ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ ਸੀ, ਉਹਨਾਂ ਨੂੰ ਇਸ ਸੁਸਾਇਟੀ ਨੇ, ਸ਼੍ਰੀ ਸ਼ਾਦੀ ਲਾਲ ਆਂਗਰਾ ਮੈਮੋਰੀਅਲ ਸੁਸਾਇਟੀ ਨੇ ਉਹਨਾਂ ਦੀ ਬਾਂਹ ਫੜੀ ਹੈ। ਜਿਹੜੇ ਬੱਚੇ ਦੇ ਵਿੱਚ ਕਾਫੀ ਪ੍ਰਤਿਭਾ ਹੈ, ਅੱਗੇ ਵਧਣ ਦਾ ਜਜ਼ਬਾ ਹੈ, ਉਹਦੇ ਕੋਲ ਫਾਈਨੈਂਸ਼ੀਅਲੀ ਤੌਰ ਤੇ ਉਹ ਵੀਕ ਹੈ, ਉਹਨੂੰ ਅਸੀਂ ਅਸੈਸ ਕਰਕੇ ਸੁਸਾਇਟੀ ਨੂੰ ਅਸੀਂ ਦੱਸਦੇ ਹਾਂ ਤੇ ਉਹਦੀ ਮਦਦ, ਜਿੱਦਾਂ ਦੀ ਵੀ ਮਦਦ ਹੈ, ਬੁੱਕਸ ਦੀ, ਫੀਸ ਸੰਬੰਧੀ, ਫਾਈਨੈਂਸ਼ੀਅਲ ਜੋ ਵੀ ਏਡ ਹੈ, ਉਹ ਸੁਸਾਇਟੀ ਵੱਲੋਂ ਦਿੱਤੀ ਜਾਂਦੀ। ਕਿਉਂਕਿ ਇਸ ਸੁਸਾਇਟੀ ਦਾ ਜਿਹੜਾ ਮੰਤਵ ਹੈ, ਇਸ ਸੁਸਾਇਟੀ ਦੇ ਜਿਹੜੇ ਜਿਨ੍ਹਾਂ ਦੇ ਨਾਂ ਤੇ, ਸ਼੍ਰੀ ਸ਼ਾਦੀ ਲਾਲ ਆਂਗਰਾ ਜੀ ਦੇ ਨਾਂ ਤੇ ਚਲਾਈ ਜਾ ਰਹੀ ਸੁਸਾਇਟੀ, ਉਹ ਸਭ ਸਾਡੇ ਅਨੰਦਪੁਰ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਆ ਕੌਂਸਲ ਦੇ, ਕਾਫੀ ਸਮਾਜ ਸੇਵੀ ਉਹਨਾਂ ਦੀ ਸੋਚ ਸੀ। ਉਸ ਸੋਚ ਨੂੰ ਉਹਨਾਂ ਦੇ ਬੇਟੇ ਸ਼੍ਰੀ ਆਈਜੀ, ਰਿਟਾਇਰ ਆਈਜੀ ਸ਼੍ਰੀ ਲੋਕਨਾਥ ਆਂਗਰਾ ਜੀ, ਸੁਰਿੰਦਰਪਾਲ ਜੀ ਰਿਟਾਇਰ ਏਡੀਸੀ, ਉਹ ਕਾਫੀ ਅੱਗੇ ਲੈ ਕੇ ਜਾ ਰਹੇ। ਇਹਨਾਂ ਨੇ ਕਿਤੇ ਵੀ ਕੋਈ ਵੀ ਕੰਮ ਹੈ, ਜਿਸ ਤਰ੍ਹਾਂ ਸਰਦੀ ਦਾ ਮੌਸਮ ਸੀ, ਉਸ ਮੌਸਮ ਵਿੱਚ ਇਹਨਾਂ ਨੇ ਹਜ਼ਾਰਾਂ ਦੀ ਤਾਦਾਦ 'ਚ ਕੰਬਲ ਵੀ ਗਰੀਬ ਲੋਕਾਂ ਨੂੰ ਉਪਲਬਧ ਕਰਾਏ ਤੇ ਕਰੋਨਾ ਦੇ ਕਾਲ ਦੇ ਵਿੱਚ ਰਾਸ਼ਨ ਦੀਆਂ ਕਿੱਟਾਂ 25 ਤੋਂ 30 ਕਿਲੋ ਤੱਕ ਕਿੱਟ ਦਾ ਹੁੰਦਾ ਸੀ ਵਜਨ, ਉਹਦੇ 'ਚ ਕੋਈ ਫਾਰਮੈਲਿਟੀ ਨਹੀਂ ਸੀ, ਉਹ 'ਚ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਉਹ ਇੱਕ ਮਹੀਨੇ ਦਾ ਰਾਸ਼ਨ ਸੀ ਤੇ ਲਗਭਗ ਉਹ ਹਜ਼ਾਰਾਂ ਹੀ ਪਰਿਵਾਰਾਂ ਨੂੰ ਉਪਲਬਧ ਕਰਾਇਆ। ਇਸ ਤੋਂ ਇਲਾਵਾ ਹੋਰ ਵੀ ਜੋ ਵੀ ਇਹਨਾਂ ਦੀ ਨੌਲੇਜ 'ਚ ਅਸੀਂ ਲਿਆਈ ਜਾ ਰਹੇ ਗਰਾਊਂਡ ਪੱਧਰ ਤੇ, ਸਰ ਨੇ ਕਦੀ ਨਾ ਨਹੀਂ ਦਿੱਤੀ। ਜਿੱਦਾਂ ਗਰੀਬ ਬੱਚੇ ਹੈ, ਕੋਈ ਬੇਟੀਆਂ ਸਕੂਲਾਂ ਤੱਕ ਪੁੱਜਣ ਲਈ ਪੈਂਡਾ ਦੂਰ ਹੈ, ਉਹਨਾਂ ਨੂੰ ਸਾਈਕਲ ਦੀ ਲੋੜ ਹੈ, ਉਹ ਉਪਲਬਧ ਕਰਾ ਰਹੇ। ਇਸ ਤੋਂ ਇਲਾਵਾ ਜਿਹੜਾ ਹੋਰ ਜਿਹੜੇ ਸਮਾਜ ਸੇਵਾ ਦੇ ਕੰਮ ਹੈ, ਹਰਿਆਵਲ ਲਹਿਰ ਹੈ, ਉਹ ਇੱਕ ਇਸ ਸੁਸਾਇਟੀ ਦਾ ਬਹੁਤ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ 200 ਜਾਂ 400 ਰੁੱਖ ਵੰਡਣ ਨਾਲ ਅਸੀਂ ਹਰਿਆਵਲ ਨਹੀਂ ਲਿਆ ਸਕਦੇ। ਇਹ ਸੁਸਾਇਟੀ ਦਾ ਜਿਹੜਾ ਮੰਤਵ ਹੈ ਵੀ ਲੋਕਾਂ ਨੂੰ ਸੇਧ ਮਿਲੇ ਤੇ ਸਾਰੇ ਅਸੀਂ ਰਲ ਕੇ ਉਪਰਾਲਾ ਕਰੀਏ, ਕਲੈਕਟਿਵਲੀ ਐਫਰਟ ਹੋਵੇ ਤਾਂ ਉਸ ਦੇ ਨਾਲ ਪੂਰੇ ਪੰਜਾਬ 'ਚ ਹਰਿਆਲੀ ਆ ਜਾਣੀ।